ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਕੇ ਬਹੁਤ ਵੱਡਾ ਨੁਕਸਾਨ ਹੋਇਆ, ਤਿੰਨ ਮੇਨ ਘਾਟੇ ਪੈ ਗਏ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਕੇ ਤਿੰਨ ਮੇਨ ਘਾਟੇ ਪੈ ਗਏ। ਕਿਹੜੇ ਕਿਹੜੇ ਪੈ ਗਏ? ਇੱਕ ਤਾਂ ਸ਼੍ਰੋਮਣੀ ਕਮੇਟੀ ਵੀ ਹੱਥੋਂ ਜਾਵੇਗੀ। ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਦੇ ਵਿੱਚ ਜੋ ਸਭ ਦੇ ਸਾਂਝੇ ਗੁਰੂ ਸਾਹਿਬਾਨ ਦੇ ਗੁਰਦੁਆਰਾ ਸਾਹਿਬ ਹੈ, ਉਹਦੇ ਵਿੱਚ ਕਾਨਫਰੰਸਾਂ ਕਰਨੀਆਂ ਖਤਮ ਹੋ ਜਾਣਗੀਆਂ। ਸ਼੍ਰੋਮਣੀ ਕਮੇਟੀ ਦੇ ਭਾਂਡੇ ਵਰਤੇ ਜਾਂਦੇ ਸੀ, ਟੈਂਟ ਵਰਤੇ ਜਾਂਦੇ ਸੀ, ਕੁਰਸੀਆਂ ਵਰਤੀਆਂ ਜਾਂਦੀਆਂ ਸੀ, ਜਿਹੜੀਆਂ ਕਿ ਨਾ ਤਾਂ ਇਲੈਕਸ਼ਨ ਕਮਿਸ਼ਨ ਕੁਝ ਕਹਿੰਦਾ ਸੀ, ਨਾ ਸਰਕਾਰ ਟੈਕਸ ਲੈਂਦੀ ਸੀ। ਜੇ ਸਰਕਾਰ ਬੋਲਦੀ ਸੀ, ਫਿਰ ਬਾਦਲ ਪਰਿਵਾਰ ਕਹਿੰਦਾ ਸੀ ਕਿ ਇਹ ਜੀ ਗੁਰਦੁਆਰਿਆਂ ਦੇ ਵਿੱਚ ਸਰਕਾਰਾਂ ਦਖਲਅੰਦਾਜ਼ੀ ਦਿੰਦੀਆਂ। ਉਹ ਭਾਈ, ਸਰਕਾਰਾਂ ਨਹੀਂ ਦਖਲਅੰਦਾਜ਼ੀ ਦਿੰਦੀਆਂ, ਗੁਰਦੁਆਰਿਆਂ ਦੇ ਵਿੱਚ ਆਪਾਂ ਵੜੇ ਹੋਏ ਆ। ਤੇ ਦੂਸਰਾ ਜਿਹੜਾ ਹੈਗਾ ਪ੍ਰਧਾਨ SGPC ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੁਖਬੀਰ ਦੇ ਕਹਿਣ ਤੇ ਨਹੀਂ ਲੱਗਣਾ। ਅੱਗੇ ਪ੍ਰਧਾਨ ਬਾਦਲ ਕੇ ਲਾਉਂਦੇ ਤੇ ਜੋ ਕੁਝ ਕਹਿੰਦੇ ਉਹੀ ਕਰਦੇ। ਫਿਰ ਸ਼੍ਰੋਮਣੀ ਕਮੇਟੀ ਦਾ ਪੈਸਾ ਇੱਧਰ ਉੱਧਰ ਇੱਕ ਦੂਜੇ ਨੂੰ ਦਿੱਤਾ ਜਾਂਦਾ ਸੀ, ਬਿਨਾਂ ਵਿਆਜ ਤੋਂ ਵਰਤਿਆ ਜਾਂਦਾ ਸੀ, ਫਿਰ ਵਾਪਸ ਜਿਹੜਾ ਮੋੜ ਦਿੰਦੇ ਸੀ। ਤੇ ਇੱਕ ਦੂਜੇ ਦਾ ਇਹ ਵੀ ਗੁਪਤ ਭੇਦ ਸੀ। ਤੇ ਆਪਦੀ ਜਿਹੜੀ ਹੈਗੀ ਆ ਉਹਦੇ ਤੇ ਪ੍ਰਧਾਨਗੀ, ਪ੍ਰਧਾਨ ਤੇ ਪ੍ਰਧਾਨਗੀ ਆਪਦੀ ਚੱਲਦੀ ਸੀ ਤੇ ਪ੍ਰਧਾਨ ਜਿਹੜਾ ਸੀਗਾ ਉਹ ਸ਼੍ਰੋਮਣੀ ਕਮੇਟੀ ਨੂੰ ਚਲਾਉਂਦਾ ਸੀ। ਤੀਜਾ ਹੈਗਾ ਸਿੰਘ ਸਾਹਿਬਾਨ, ਜਿਹੜੇ ਜਥੇਦਾਰ, ਜਿਨ੍ਹਾਂ ਨੂੰ ਘਰੇ ਬੁਲਾ ਕੇ ਬਾਦਲ ਪਰਿਵਾਰ ਮਾਫੀਆਂ ਮੰਗਾਉਂਦਾ ਸੀ ਔਰ ਮਾਫੀਨਾਮੇ ਲਿਖ ਕੇ ਦਿੰਦੇ ਸੀ ਵੀ ਇਸ ਤਰ੍ਹਾਂ ਬੋਲਣਾ ਹੈ। ਤੇ ਜੋ ਫੈਸਲਾ ਹੁੰਦਾ ਸੀ ਉਹ ਬੰਦ ਲਿਫਾਫੇ ਦੇ ਵਿੱਚ ਹੁੰਦਾ ਸੀ ਵੀ ਤੜਕੇ ਸਵੇਰੇ ਜਾ ਕੇ ਆਹ ਪੜ੍ਹਨਾ ਹੈ। ਤੇ ਜਿਹੜਾ ਹੈਗਾ ਸਿੰਘ ਸਾਹਿਬਾਨਾਂ ਤੋਂ ਵੀ ਮਾਫੀ ਮੰਗਾਈ ਜਾਂਦੀ ਸੀ ਵੀ ਤੁਸੀਂ ਆਹ ਗਲਤ ਕਰਿਆ, ਸਾਡੇ ਕਹਿਣ ਤੇ ਨਹੀਂ ਕਰਿਆ, ਉਹ ਵਿਚਾਰੇ ਮੰਗਦੇ। ਤੇ ਆਪਣਾ ਉਹਨਾਂ ਨੂੰ ਜਦੋਂ ਮਰਜ਼ੀ ਲਾਂਭੇ ਕੀਤਾ ਜਾਂਦਾ ਸੀ, ਜਦੋਂ ਬਾਦਲ ਪਰਿਵਾਰ ਚਾਹੁੰਦਾ ਸੀ 5 ਮਿੰਟਾਂ 'ਚ ਬਦਲਿਆ ਜਾਂਦਾ ਸੀ, ਜਿਵੇਂ ਹਰਪ੍ਰੀਤ ਨੂੰ ਬਦਲਿਆ ਜਾਂ ਹੋਰ ਗੁਰਬਚਨ ਸਿੰਘ ਨੂੰ ਬਦਲਿਆ ਸੀ, ਜਾਂ ਅਨੇਕਾਂ ਹੋਰ ਉਦਾਹਰਣਾਂ ਪਈਆਂ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, YouTube ਤੇ ਪਿਆ ਸਾਰਾ ਕੁਝ। ਤਿੰਨੇ ਵੱਡੇ ਕਾਰਨ ਹੈ।
ਅੱਜ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ, ਤਾਂ ਇਹ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਤੋਂ ਬਾਦਲ ਪਰਿਵਾਰ ਲਾਂਭੇ ਹੋ ਜੂ। ਜਦੋਂ ਇਹ ਤਿੰਨੇ ਖੁੱਸ ਗਈਆਂ ਤਾਂ ਜ਼ਿੰਦਗੀ ਭਰ ਕਦੇ ਸਰਕਾਰ ਅਕਾਲੀ ਦਲ ਬਣਾ ਤੇ ਬਣਵਾ ਹੀ ਨਹੀਂ ਸਕਦਾ। ਇਹ ਸਭ ਤੋਂ ਵੱਡਾ ਨੁਕਸਾਨ ਹੋਇਆ ਅੱਜ ਬਾਦਲ ਪਰਿਵਾਰ ਦਾ। ਪ੍ਰਧਾਨਗੀ ਗਈ, ਉਹ ਤਾਂ ਛੱਡਣੀ ਪੈਣੀ ਆ, ਉਹ ਤਾਂ ਰਾਜਨੀਤਿਕ ਹੈ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਲਗਾਇਆ ਗਿਆ, ਉਹ ਤਾਂ ਪੋਲੀਟੀਕਲ ਹੈ, ਉਹਨੂੰ ਉਹਦੇ ਬਿਨਾਂ ਲੋਕ ਚਾਹੁੰਦੇ ਨਹੀਂ ਸੀ, ਸੁਖਬੀਰ ਬਾਦਲ ਨੂੰ ਚਾਹੁੰਦੇ ਨਹੀਂ ਸੀ, ਚਾਹੁੰਦੇ ਭੂੰਦੜ ਨੂੰ ਵੀ ਨਹੀਂ। ਠੀਕ ਹੈ ਵੀ ਉਹ ਤੇ ਵਿਸ਼ਵਾਸ ਕਰਦਾ ਬਾਦਲ ਪਰਿਵਾਰ ਵੀ ਜੇ ਕੱਲ੍ਹ ਨੂੰ ਕਹਿੰਦਾ ਭੂੰਦੜ ਸਾਹਿਬ ਅਸਤੀਫਾ ਦਿਓ ਤਾਂ ਉਹ ਲਾਂਭੇ ਹੋ ਜਾਣਗੇ, ਜਦੋਂ ਮਰਜ਼ੀ ਕੁਰਸੀ ਆਪਦੇ ਹੱਥ ਸੰਭਾਲ ਲੈਣ। ਮਜੀਠੀਏ ਨੂੰ ਵੀ ਨਹੀਂ ਦਿੱਤੀ, ਹਰਸਿਮਰਤ ਨੂੰ ਨਹੀਂ ਬਣਾਇਆ, ਜਾਂ ਹੋਰ ਅਨੇਕਾਂ ਕੁਰਬਾਨੀ ਵਾਲੇ ਸਿੰਘ ਬੈਠੇ ਅਕਾਲੀ ਦਲ 'ਚ, ਉਹਨਾਂ ਨੂੰ ਨਹੀਂ ਬਣਾਇਆ। ਇਹ ਪ੍ਰਧਾਨਗੀ ਛੱਡਣ ਨਾਲ ਸੁਖਬੀਰ ਬਾਦਲ ਨੂੰ ਤਿੰਨ ਵੱਡੇ ਨੁਕਸਾਨ ਹੋਏ ਹੈ। ਸ਼੍ਰੋਮਣੀ ਕਮੇਟੀ ਦੇ ਫੰਡਾਂ ਦੀ ਵਰਤੋਂ, ਕੁਰਸੀਆਂ ਦੀ ਵਰਤੋਂ, ਭਾਂਡਿਆਂ ਦੀ ਵਰਤੋਂ, ਦੂਸਰੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲਾਉਣਾ ਤੇ ਤੀਸਰਾ ਸਿੰਘ ਸਾਹਿਬਾਨ ਜਥੇਦਾਰ ਲਾਉਣੇ, ਤਿੰਨੇ ਇਹ ਵੀ ਅੱਜ ਗਏ। ਇਹ ਗਏ। ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਹੋਣੀਆਂ, ਸ਼੍ਰੋਮਣੀ ਕਮੇਟੀ ਇਹਨਾਂ ਦੇ ਹੱਥੋਂ ਜਾਵੇਗੀ ਔਰ 27 ਦੇ ਵਿੱਚ ਇਲੈਕਸ਼ਨ ਆਉਣੀਆਂ ਵਿਧਾਨ ਸਭਾ ਦੀਆਂ ਤੇ ਮੁੜ ਕੇ ਇਹਨਾਂ ਦੀ ਸਰਕਾਰ ਨਹੀਂ ਆਉਣੀ, ਕਿਉਂਕਿ ਇਹ ਸੰਕੇਤ ਦੇ ਰਿਹਾ ਸ਼੍ਰੋਮਣੀ ਅਕਾਲੀ ਦਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਿਵਾਈਵ ਨਹੀਂ ਕਰੂਗੀ ਪਾਰਟੀ, ਪਾਰਟੀ ਅੱਗੇ ਨਹੀਂ ਆਵੇਗੀ, ਕਿਉਂਕਿ ਪਾਰਟੀ ਦੇ ਵਿੱਚ ਜਿਹੜੇ ਹੈਗੇ ਆ ਯੋਗ ਲੀਡਰ ਰਹੇ ਨਹੀਂ। ਲੋਕ ਭਲੀ ਭਾਂਤ ਜਾਣੂ ਹੈ ਵੀ ਇਕੱਲਾ ਪ੍ਰਧਾਨ ਬਦਲਣ ਨਾਲ ਕੋਈ ਸ਼੍ਰੋਮਣੀ ਕਮੇਟੀ ਜਾਂ ਆਪਣਾ ਅਕਾਲੀ ਦਲ ਦੇ ਵਿੱਚ ਕੋਈ ਸੁਧਾਰ ਨਹੀਂ ਆਉਣਾ, ਕਿਉਂਕਿ ਉਹੀ ਲੀਡਰ ਹੈ ਜਿਹੜੇ ਬਾਦਲ ਸਰਕਾਰ ਵੇਲੇ ਹੁਕਮ ਚਲਾਉਂਦੇ ਰਹੇ ਹੈ, ਬਾਦਲ ਕਿਆਂ ਤੋਂ ਕਹਿ ਕੇ ਕੰਮ ਕਰਾਉਂਦੇ ਰਹੇ ਆ ਵੀ ਆਹ ਕਰ ਦਿਓ, ਉਹ ਕਰ ਦਿਓ। ਉਹ ਜਿਹੜਾ ਭਾਂਡਾ ਸਾਰਾ ਉਹ ਬਾਦਲ ਪਰਿਵਾਰ ਦੇ ਸਿਰ ਤੇ ਭੰਨਿਆ ਗਿਆ। ਜਿਹਨੂੰ ਜਿਹਨੂੰ ਜ਼ਿਆਦਾ ਗਲਤੀਆਂ ਦਾ ਅਹਿਸਾਸ ਹੋਣ ਲੱਗਿਆ ਸੀ, ਉਹ ਛੱਡ ਕੇ ਭੱਜੀ ਜਾਂਦਾ ਵੀ ਯਾਰ ਆਪਣੇ ਤੇ ਨਾ ਇਹ ਬੰਦੂਕ ਚੱਲ ਜੇ, ਆਪਣੇ ਤੇ ਨਾ ਲਾਂਭਾ ਆ ਜੇ, ਆਪਣੇ ਤੇ ਨਾ ਗੱਲ ਆ ਜੇ। ਪਰ ਉਹ ਅਕਾਲੀ ਦਲ ਦੇ ਵਿੱਚੋਂ ਕਹਿ ਰਹੇ ਹੋ ਵੀ ਆਪਣੇ ਤੇ ਨਾ ਆ ਜੇ, ਲੋਕਾਂ ਨੂੰ ਤਾਂ ਪਤਾ ਨਾ, ਜਿੱਧਰ ਮਰਜ਼ੀ ਭੱਜੋ, ਪਾਰਟੀਆਂ ਛੱਡ ਕੇ ਚਾਹੇ ਬੀਜੇਪੀ ਚ ਰਲ ਜਾਓ, ਚਾਹੇ ਝਾੜੂ ਵਾਲਿਆਂ ਚ ਰਲ ਜਾਓ, ਲੋਕ ਮੂੰਹ ਨਹੀਂ ਲਾਉਣਗੇ। ਜੋ ਸੰਵਿਧਾਨਕ ਅਹੁਦਿਆਂ ਤੇ ਗੱਲ ਕਰੀਏ ਜਿਨ੍ਹਾਂ ਨੇ, ਇਹ ਨਹੀਂ ਵੀ ਜਿਹੜੇ ਵਿਦਆਊਟ ਸੰਵਿਧਾਨਕ ਅਹੁਦਿਆਂ ਤੋਂ ਪਾਰਟੀ ਨੂੰ ਛੱਡ ਕੇ ਗਏ ਆ ਉਹਨਾਂ ਨੂੰ ਲੋਕ ਲਾਈਕ ਕਰਦੇ ਆ, ਕਿਉਂਕਿ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ, ਉਹ ਵਰਕਰ ਸਾਹਿਬਾਨ ਬਣ ਕੇ ਕੰਮ ਕੀਤਾ। ਜਿਨ੍ਹਾਂ ਨੇ ਵਜ਼ੀਰੀਆਂ ਹੰਢਾਈਆਂ, ਸੰਵਿਧਾਨਕ ਅਹੁਦਿਆਂ ਤੇ ਰਹੇ ਆ, ਪੈਸੇ ਕਮਾਏ ਆ, ਮਾਈਨਿੰਗਾਂ ਬਣਾਈਆਂ, ਮਾਈਨਿੰਗਾਂ ਤੋਂ ਪੈਸੇ ਕਮਾਏ ਆ, ਹੋਰ ਅਨੇਕਾਂ ਧੰਦੇ ਕੀਤੇ ਆ, ਛੱਡ ਕੇ ਚਾਹੇ ਚਲੇ ਜਾਣ, ਲੋਕ ਕਦੇ ਮੂੰਹ ਨਹੀਂ ਲਾਉਣਗੇ। ਅੱਜ ਅਕਾਲੀ ਦਲ ਦਾ ਇਹ ਤਿੰਨ ਚੀਜ਼ਾਂ ਦਾ ਜਿਹੜਾ ਇਸ ਮਾਧਿਅਮ ਰਾਹੀਂ ਕਹਿ ਰਹੇ ਹਾਂ, ਨਾਲ ਨਾਲ ਪ੍ਰਧਾਨਗੀ ਦੇ ਇਹ ਵੀ ਨੁਕਸਾਨ ਹੋਇਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।